ਸਿੰਗਲ ਪੋਰਸ਼ਨ ਦਾ ਘਰ ਹੈ ਤੇ ਸ਼ੋਰੇ ਸਲਾਬ ਦਾ ਇੰਨਾ ਕੁ ਪੱਕਾ ਹੱਲ ਕੀਤਾ ਹੋਇਆ, ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਇਹ 1982 ਦਾ ਬਣਿਆ ਹੋਇਆ ਤੇ ਅੱਜ ਦੇ ਨਕਸ਼ਿਆਂ ਨੂੰ ਮਾਤ ਪਾਉਂਦਾ। ਆਪਾਂ ਅੰਦਰ ਚੱਲ ਕੇ ਦਿਖਾਉਂਦੇ ਤੁਹਾਨੂੰ। ਤੇ ਆਜੋ ਜੀ, ਆਪਾਂ ਅੰਦਰ ਐਂਟਰ ਹੋਏ ਆ। ਇਹਦੇ 'ਚ ਕੱਲੀ ਕੱਲੀ ਫੈਸਿਲਿਟੀ ਹੈ, ਜਿਹੜੇ ਕਿ ਅੱਜ ਆਪਾਂ ਕੋਠੀਆਂ ਦੇ ਡਿਜ਼ਾਈਨ ਕਰਾਉਣੇ ਆ ਨਕਸ਼ੇ, ਤੇ 1982, ਅੱਜ ਤੋਂ 40-45 ਸਾਲ ਪਹਿਲਾਂ ਸਾਰੀ ਪਲਾਨਿੰਗ ਇਹਦੀ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਕੱਲੀ ਕੱਲੀ ਚੀਜ਼ ਬਹੁਤ ਵਧੀਆ ਜਗ੍ਹਾ ਤੇ ਬਣਾਈ ਹੋਈ ਹੈ। ਇੱਧਰ ਆਜੋ ਜੀ, ਆਪਾਂ ਇਹਨੂੰ ਦਰਵਾਜ਼ਾ ਵੀ ਕਹਿ ਸਕਦੇ ਹਾਂ, ਬਰਾਂਡਾ ਕਹਿ ਸਕਦੇ ਹਾਂ ਜਦੋਂ ਆਪਾਂ ਐਂਟਰ ਹੁੰਦੇ ਹਾਂ। ਤੇ ਜਿਹੜਾ ਟਾਇਲ ਤੇ ਬੱਤਾ ਹੈ ਜੀ, ਇਹਦੀ ਛੱਤ ਹੈਗੀ ਬਹੁਤ ਸਾਂਭੀ ਹੋਈ ਹੈ। ਤੇ ਇਹਦੇ ਘਰ ਤੇ ਕਹਿਣ ਦਾ ਮਤਲਬ ਪੁਰਾਣਾ ਕਿੰਨਾ ਮਰਜ਼ੀ ਹੋ ਗਿਆ, ਪੁਰਾਣਾ ਕਿਸੇ ਪਾਸੋਂ ਲੱਗਦਾ ਨਹੀਂ। ਇੰਨੀ ਕੁ ਰੀਝ ਨਾਲ ਇਹਦੇ ਤੇ ਬਾਈ ਹੋਰਾਂ ਨੇ ਕੰਮ ਕੀਤਾ, ਕੱਲੀ ਕੱਲੀ ਚੀਜ਼ ਸਾਂਭੀ ਹੋਈ ਹੈ। ਤੇ ਹੁਣ ਇੱਧਰ ਆਪਾਂ ਗੱਲ ਕਰੀਏ ਬਾਈ, ਤੁਸੀਂ ਪਲਾਨਿੰਗ ਦੇਖੀ ਜਾਇਓ। ਇੱਧਰ ਬਰਾਂਡਾ ਆ ਗਿਆ, ਇਹਨੂੰ ਆਪਾਂ ਦਰਵਾਜ਼ਾ ਵੀ ਕਹਿ ਸਕਦੇ ਹਾਂ, ਤੇ ਨਾਲ ਗੈਰੇਜ ਰੱਖਿਆ ਹੋਇਆ ਜੀ, ਜਿਹੜਾ ਕਿ ਗੱਡੀ ਖੜਾਉਣ ਵਾਸਤੇ ਆਪਾਂ ਵਰਤਦੇ ਹਾਂ। ਤੇ ਹੁਣ ਆਪਾਂ ਇੱਧਰ ਦੀ ਗੱਲ ਕਰੀਏ, ਇੱਧਰ ਵਾਸ਼ਰੂਮ ਏਰੀਆ ਤੇ ਟਾਇਲਟ ਏਰੀਆ ਜੀ। ਤੇ ਬਾਈ ਇੱਧਰ ਆਪਾਂ ਵਾਸ਼ਰੂਮ ਟਾਇਲਟ ਵੀ ਦੇਖ ਚੁੱਕੇ ਹਾਂ, ਗੈਰੇਜ ਦੇਖ ਚੁੱਕੇ ਹਾਂ ਤੇ ਬਰਾਂਡਾ ਦੇਖ ਚੁੱਕੇ ਹਾਂ। ਤੇ ਇੱਧਰ ਆ ਗਿਆ ਜੀ ਆਪਣਾ ਵਾਸ਼ਿੰਗ ਏਰੀਆ, ਜਿੱਥੇ ਕਿ ਵਾਸ਼ਿੰਗ ਮਸ਼ੀਨ ਵਗੈਰਾ ਰੱਖੀ ਦੀ ਹੈ। ਤੇ ਇੱਧਰ ਬਾਈ ਇੱਕ ਚੀਜ਼ ਤੁਹਾਨੂੰ ਦਿਖਾਈਏ ਵੀ ਇਹਦੇ ਅੰਦਰ ਨਾ ਸਿਲੰਡਰ, ਜਿਵੇਂ ਆਪਾਂ ਗੈਸ ਸਿਲੰਡਰ ਹੈ, ਉਹ ਵੀ ਰੱਖਣ ਦਾ ਬਹੁਤ ਵਧੀਆ ਪਲਾਨ ਕੀਤਾ ਹੋਇਆ ਦੇਖੋ। ਤੇ ਹੁਣ ਆਪਾਂ ਅੰਦਰ ਚੱਲਾਂਗੇ। ਅੰਦਰ ਤੋਂ ਤੁਸੀਂ ਜਿਹੜੀ ਇਹਦੀ ਇੱਕ ਛੋਟੀ ਫੈਮਿਲੀ ਵਾਸਤੇ ਇੰਨੀ ਕੁ ਸੋਹਣੀ ਡਿਜ਼ਾਈਨਿੰਗ ਹੈ, ਤੁਸੀਂ ਦੇਖੋਗੇ। ਆਪਾਂ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਤੇ ਇੱਕ ਚੀਜ਼ ਹੋਰ ਹੈ, 1982 ਦਾ ਜਦੋਂ ਦਾ ਇਹ ਬਣਿਆ, ਉੱਪਰ ਚੁਬਾਰਾ ਹੈ ਜੀ ਇਹਦੇ, ਤੇ ਥੱਲੇ ਆਹ ਏਰੀਆ ਜਿਹੜਾ 2000 ਸਕੁਅਰ ਫੁੱਟ ਕਵਰ ਕੀਤਾ ਹੋਇਆ ਸਾਰਾ, 11 ਕੁ ਮਰਲਿਆਂ ਦੇ ਵਿੱਚ ਸਾਰੀ ਜਗ੍ਹਾ ਹੈਗੀ। ਤੇ ਕੱਲੀ ਕੱਲੀ ਹੁਣ ਆਪਾਂ ਤੁਹਾਨੂੰ ਚੀਜ਼ ਦਿਖਾਉਣ ਲੱਗੇ ਹਾਂ। ਆ ਜਾਓ ਜੀ, ਇੱਧਰ ਕਿਚਨ ਦਾ ਏਰੀਆ ਆ ਗਿਆ, ਕਾਫੀ ਖੁੱਲ੍ਹਾ ਕਿਚਨ ਹੈ। ਤੇ ਇਹਦੇ ਇੱਥੇ ਕਾਰਨਰ ਵਿੰਡੋ ਰੱਖੀ ਹੋਈ ਹੈ ਜੀ। ਆਹ ਦੇਖੋ, ਜੋ ਅੱਜ ਕੱਲ੍ਹ ਨਕਸ਼ੇ ਬਣਦੇ ਆ, ਸੇਮ ਚੀਜ਼, ਕੋਈ ਵੀ ਕਮੀ ਨਹੀਂ ਹੈਗੀ ਡਿਜ਼ਾਈਨ ਦੇ ਵਿੱਚ। ਤੇ ਥੱਲੇ ਇਹਦੇ 32 64 ਦੀ ਟਾਇਲ ਲੱਗੀ ਹੋਈ ਹੈ ਜੀ ਇਹ। ਤੇ ਇੱਧਰ ਆਪਾਂ ਗੱਲ ਕਰੀਏ, ਪੂਜਾ ਪਾਠ ਵਾਸਤੇ ਆ ਗਿਆ ਜੀ ਰੂਮ, ਤੇ ਨਾਲ ਇੱਕ ਸਟੋਰ ਆ ਗਿਆ ਜੀ ਕਾਫੀ ਵੱਡਾ, ਇਹਨੂੰ ਬੈੱਡਰੂਮ ਤੌਰ ਤੇ ਵੀ ਯੂਜ਼ ਕਰ ਸਕਦੇ ਆ। ਤੇ ਛੱਤ ਦਿਖਾਈ ਚੱਲੋ ਬਾਈ ਨਾਲ। ਤੇ ਇੱਧਰ ਆ ਗਿਆ ਜੀ ਗੈਸਟ ਰੂਮ, ਡਰਾਇੰਗ ਰੂਮ ਦਾ ਏਰੀਆ ਵੀ ਆਪਾਂ ਇਹਨੂੰ ਕਹਿ ਸਕਦੇ ਆ। ਆ ਜਾਓ। ਤੇ ਬਾਈ ਉਹਨਾਂ ਨੇ ਸਾਂਭਿਆ ਬਹੁਤ ਆ ਘਰ, ਅੰਦਰ ਵੀ ਇੱਥੇ ਵੀ ਟਾਇਲ ਬੱਤੇ ਦੀ ਛੱਤ ਹੈ ਸਾਰੀ। ਤੇ ਇੱਧਰ ਬੈੱਡਰੂਮ 'ਚ ਲੈ ਕੇ ਆਏ ਆ ਜੀ, ਪਹਿਲਾ ਬੈੱਡਰੂਮ ਆ ਗਿਆ ਨਾਲ, ਤੇ ਨਾਲ ਹੀ ਦੂਜਾ ਬੈੱਡਰੂਮ ਆ ਗਿਆ ਇੱਧਰ। ਤੇ PVC ਦਾ ਵਰਕ ਹੋਇਆ ਹੋਇਆ ਜੀ ਸਾਰਾ। ਤੇ ਬਾਈ ਇਹਦੇ 'ਚ ਇੱਕ ਜਿਹੜਾ ਆਪਾਂ ਸ਼ੁਰੂ 'ਚੋਂ ਦੱਸ ਰਹੇ ਸੀ ਤੁਹਾਨੂੰ ਸ਼ੋਰੇ ਸਲਾਬ ਦਾ, ਜਿਹੜੀ ਕਿ ਵੱਡੀ ਮੇਨ ਪ੍ਰੋਬਲਮ ਹੁੰਦੀ ਹੈ, ਜਿਹੜਾ ਉਹਦਾ ਹੱਲ ਕੀਤਾ ਹੋਇਆ, ਉਹ ਆਪਾਂ ਤੁਹਾਨੂੰ ਹੁਣ ਦੱਸਣ ਲੱਗੇ ਹਾਂ ਵੀ ਜਿਹੜਾ ਕਿ ਸਲਾਬ ਆਪਾਂ ਕਹਿ ਸਕਦੇ ਹਾਂ ਥੱਲੇ ਆ ਜਾਂਦੀ ਹੈ ਕੰਧਾਂ ਨੂੰ, ਇੱਥੇ ਬਾਈ ਹੋਰਾਂ ਨੇ ਜਿਹੜੀ ਟਾਇਲ ਲਾਈ ਹੈ, ਆ 32 64 ਦਾ ਸਾਈਜ਼ ਲਾਇਆ, ਇਹ ਪੱਕਾ ਹੀ ਹੱਲ ਕੀਤਾ। ਨਾਲੇ ਤੁਹਾਨੂੰ ਇੱਕ ਚੀਜ਼ ਹੋਰ ਦੱਸਦੇ ਹਾਂ, ਬਾਈ ਹੋਰੀਂ ਕਹਿੰਦੇ ਬਜਟ ਹੈ ਜਿਹੜਾ ਸਾਡਾ ਥੱਲੇ ਤੇ ਵਿਹੜੇ 'ਚ ਟਾਇਲ ਲਾਉਣ ਦਾ ਸੀਗਾ, ਤੇ ਹੁਣ ਜਿਹੜੀ ਅਸੀਂ ਟਾਇਲ ਲਾਈ ਹੈ ਸਾਰੀ ਸਾਰੀ ਫਰੰਟ ਐਲੀਵੇਸ਼ਨ ਤੇ ਵੀ ਲਾਈ ਹੈ। ਇੱਥੇ ਸ਼ੋਰਾ ਆਉਣ ਦੀ ਕੋਈ ਨੌਬਤ ਨਹੀਂ ਆਉਂਦੀ ਹੁਣ। ਤੇ ਫਰੰਟ ਐਲੀਵੇਸ਼ਨ ਤੇ ਵੀ ਟਾਇਲ ਲਾਈ ਹੈ ਤੇ ਥੱਲੇ ਵੀ ਟਾਇਲ ਲਾਈ ਹੈ, ਵਿਹੜੇ 'ਚ ਵੀ ਟਾਇਲ ਲਾਈ ਹੈ ਜੀ। ਤੇ ਪੂਰੇ ਬਜਟ ਦੇ ਵਿੱਚ, ਜਿੰਨਾ ਵੀ ਬਜਟ ਸੀਗਾ। ਇਹ ਆਈ ਹੈ ਜੀ ਗੋਰਾ ਟਾਇਲਸ ਰਾਮਪੁਰਾ ਤੋਂ। ਤੇ ਬਾਈ ਹੋਰੀਂ ਕਹਿੰਦੇ ਸਾਡਾ ਜਿੰਨਾ ਕੁ ਸਾਡਾ ਬਜਟ ਸੀਗਾ, ਉਹਦੇ ਵਿੱਚ ਸਾਰਾ ਟੋਟਲੀ ਕੰਪਲੀਟ ਕਰਤਾ ਬਾਈ ਹੋਰਾਂ ਨੇ। ਆਪਾਂ ਸ਼ੋਰ ਚਲਾ ਦਾਂ।
ਤੇ ਬਾਈ ਜਿਹੜਾ ਸ਼ੋਰੇ ਸਲਾਬ ਦੀ ਗੱਲ ਕਰਦੇ ਸੀ, ਬਾਹਰੋਂ ਐਲੀਵੇਸ਼ਨ ਤੇ ਵੀ ਟਾਇਲ ਲਾਤੀ, ਅੰਦਰੋਂ ਜਿਹੜੀ ਹੈ ਕਿ 32 64 ਦਾ ਸਾਈਜ਼ ਲਾ ਕੇ ਵਿਹੜੇ 'ਚ ਵੀ ਟਾਇਲ ਲੱਗੀ ਹੈ। ਤੇ ਇੱਕ ਨਾ ਆਹ ਕੰਧ ਰਹਿੰਦੀ ਹੈ, ਇਹ ਤੁਹਾਨੂੰ ਆਪਾਂ ਦਿਖਾਉਣੇ ਆ। ਆਹ ਦੇਖੋ ਸ਼ੋਰਾ, ਇਹ ਵੱਡੀ ਪ੍ਰੋਬਲਮ ਸੀ ਬਾਈ ਹੋਰੀ ਕਹਿੰਦੇ ਸਾਨੂੰ ਪਹਿਲਾਂ ਤੋਂ। ਇਹ ਕੰਧ ਰਹਿੰਦੀ ਹੈ ਇਕੱਲੀ, ਇਹਦੇ ਤੇ ਸ਼ੋਰਾ ਆਇਆ ਵੀ ਹੋਇਆ ਤੇ ਬਾਕੀ ਸਾਰਾ ਘਰ ਕੰਪਲੀਟ ਕਰਤਾ ਜੀ। ਤੇ ਇਹਦੇ ਤੇ ਵੀ ਚੜਾਉਣੀ ਹੈ, ਟਾਇਲ ਵਗੈਰਾ ਲਿਆਂਦੀ ਪਈ ਹੈ। ਤੇ ਇੱਧਰ ਦਿਖਾ ਦਿਓ ਬਾਈ, ਆਹ ਪ੍ਰੋਬਲਮ ਹੈ। ਜੇ ਪ੍ਰੋਬਲਮ ਦਾ ਹੱਲ ਕਰਨਾ ਬਾਈ ਤਾਂ ਇਹਦੇ ਵਾਸਤੇ ਇੱਕੋ ਹੀ ਹੱਲ ਹੈ। ਤੇ ਆਪਾਂ ਜੇ ਟਾਇਲ ਚੜਾਉਣੀ ਹੈ ਫਰੰਟ ਐਲੀਵੇਸ਼ਨ ਤੇ ਆਪਾਂ ਟਾਇਲ ਚੜਾ ਸਕਦੇ ਹਾਂ ਸਾਰੇ ਤੇ, ਤੇ ਜਿਹੜੀ ਕਿ ਆਪਾਂ ਨੂੰ ਸਹੀ ਰੇਟ ਦੇ ਵਿੱਚ, ਸਹੀ ਬਜਟ ਦੇ ਵਿੱਚ ਗੋਰਾ ਟਾਇਲਸ ਰਾਮਪੁਰ ਵਾਲਿਆਂ ਤੋਂ ਆਪਾਂ ਲਿਆ ਕੇ ਲਾ ਸਕਦੇ ਹਾਂ। ਬਾਈ ਹੋਰਾਂ ਤੋਂ ਆਪਾਂ ਸਾਰਾ ਇਹਦੇ ਬਾਰੇ ਪੁੱਛਿਆ ਹੈਗਾ, ਕਹਿੰਦੇ ਵੀ ਆਪਾਂ ਨੂੰ ਸਹੀ ਰੇਟ ਤੇ ਜਿੰਨਾ ਕੁ ਸਾਡਾ ਬਜਟ ਸੀ ਉਹਦੇ ਵਿੱਚ ਟਾਇਲ ਮਿਲੀ ਹੈ ਜਿਹੜੀ, ਆਪਣਾ ਫਰੰਟ ਦਾ ਵੀ ਕਵਰ ਹੋ ਗਿਆ ਜੀ। ਸ਼ੋਰੇ ਸਲਾਬ ਦਾ ਪੱਕਾ ਹੀ ਹੱਲ, ਇਕੱਲੀ ਆਹ ਕੰਧ ਰਹਿੰਦੀ ਹੈ, ਇਹਦੀ ਟਾਇਲ ਆਈ ਪਈ ਹੈ, ਉਦੋਂ ਮਿਸਤਰੀ ਨੂੰ ਕੋਈ ਕੰਮ ਹੋ ਗਿਆ ਹੋਣਾ ਤੇ ਹੁਣ ਇਹਦੇ ਤੇ ਵੀ ਲਵਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।